ਜੈ ਭੀਮ ਸਾਥੀਓ, ਅੱਜ ਮੇਰੇ ਦੋ ਸਾਥੀ ਮੇਰੇ ਉਹਨਾਂ ਵਿਚਾਰਾਂ ਤੇ ਚਰਚਾ ਕਰਨਗੇ ਜਿਹੜੇ ਮੈਂ ਅੱਜ ਮਹਿਸੂਸ ਕਰ ਰਿਹਾ ਹਾਂ ਕਿ ਮੈਂ ਜੋ ਵੀ ਕੀਤਾ ਜਾਂ ਕਰਦਾ ਰਿਹਾ, ਉਸ ਦੇ ਪਿੱਛੇ ਮੇਰਾ ਆਪਣਾ ਵੀ ਅਣਜਾਣਪੁਣੇ ਵਿੱਚ ਕੀਤਾ ਗਿਆ ਕਰਮ ਸੀ। ਬਾਕੀ ਮੇਰੇ ਬਾਰੇ ਸਾਰੀ ਗੱਲ ਮੇਰੇ ਸਾਥੀਆਂ ਤੋਂ ਸੁਣੋਗੇ। ਆਓ ਸੁਣਦੇ ਹਾਂ ਉਹ ਕੀ ਕਹਿੰਦੇ ਹਨ।
ਸਤਿ ਸ੍ਰੀ ਅਕਾਲ। ਅੱਜ ਆਪਾਂ ਇੱਕ ਐਮ ਬੜੇ ਦਿਲਚਸਪ ਨਿੱਜੀ ਤਜਰਬੇ ਤੇ ਗੱਲ ਕਰਾਂਗੇ। ਇਹ ਇੰਜੀਨੀਅਰ Hardip Singh Chumber ਦੀਆਂ ਲਿਖਤਾਂ ਤੇ ਆਧਾਰਿਤ ਹੈ।
ਹਾਂਜੀ।
ਉਹਨਾਂ ਦੀ ਕਹਾਣੀ ਅਜਿਹੀ ਹੈ ਕਿ ਉਹ ਐਸਸੀ ਵਰਗ, ਮਤਲਬ ਅਨੁਸੂਚਿਤ ਜਾਤੀ 'ਚ ਜਨਮੇ ਤੇ ਫਿਰ ਰਾਖਵੇਂਕਰਨ ਦਾ ਲਾਭ ਲੈ ਕੇ ਪੜ੍ਹੇ, ਅਫਸਰ ਬਣੇ।
ਬਿਲਕੁਲ।
ਪਰ ਹੈਰਾਨੀ ਦੀ ਗੱਲ ਇਹ ਕਿ ਕਾਫੀ ਸਾਲਾਂ ਤੱਕ ਉਹ ਡਾਕਟਰ ਬੀ ਆਰ ਅੰਬੇਡਕਰ ਸਾਹਿਬ ਦੀ ਵਿਚਾਰਧਾਰਾ, ਉਹਨਾਂ ਦੇ ਸੰਘਰਸ਼ ਤੋਂ ਮ, ਅ, ਕਾਫੀ ਹੱਦ ਤੱਕ ਅਣਜਾਣ ਰਹੇ।
ਹਾਂ, ਇਹ ਸੱਚਮੁੱਚ ਹੈਰਾਨ ਕਰਨ ਵਾਲੀ ਗੱਲ ਹੈ ਤੇ ਸਿਰਫ ਇੱਕ ਵਿਅਕਤੀ ਦੀ ਕਹਾਣੀ ਨਹੀਂ ਗੀ, ਇਹ ਸਾਡੇ ਸਮਾਜਿਕ ਤੇ ਕੀ ਕਹਿੰਦੇ ਐ ਵਿੱਦਿਅਕ ਢਾਂਚੇ ਤੇ ਵੀ ਸਵਾਲ ਖੜੇ ਕਰਦੀ ਹੈ।
ਕਿਵੇਂ?
ਦੇਖੋ, ਚੁੰਬਰ ਦਾ ਤਜਰਬਾ ਇਹ ਦਿਖਾਉਂਦਾ ਹੈ ਕਿ ਕਿਵੇਂ ਕੋਈ ਬੰਦਾ ਨਿੱਜੀ ਤੌਰ ਤੇ ਸਫਲ ਹੋ ਜਾਂਦਾ, ਪਰ ਜਿਹੜੇ ਹੱਕ ਉਹਨੂੰ ਮਿਲੇ ਨੇ ਉਹਨਾਂ ਦਾ ਸਰੋਤ ਕੌਣ ਹੈ, ਉਹਦੇ ਬਾਰੇ ਜਾਣਕਾਰੀ ਦੀ ਘਾਟ ਰਹਿ ਜਾਂਦੀ ਹੈ।
ਅੱਛਾ, ਇੱਕ ਗੱਲ ਜਿਹੜੀ ਮੈਨੂੰ ਬਹੁਤ ਸੋਚਣ ਲਾਉਂਦੀ ਹੈ ਉਹਨਾਂ ਦੀਆਂ ਲਿਖਤਾਂ ਚੋਂ ਕਿ ਅਫਸਰ ਬਣਨ ਤੋਂ ਕਾਫੀ ਚਿਰ ਬਾਅਦ ਵੀ ਉਹ ਰਿਵਾਇਤੀ ਰਸਮਾਂ ਕਰਦੇ ਰਹੇ।
ਜਿਵੇਂ?
ਜਿਵੇਂ ਘਰ ਬਣਾਇਆ ਤਾਂ ਪੰਡਤ ਤੋਂ ਪੂਜਾ ਕਰਵਾਈ ਜਾਂ ਅ, ਨਵੀਂ ਗੱਡੀ ਲਈ ਤਾਂ ਉਹਦੇ ਤੇ ਸੰਦੂਰ ਨਾਲ ਸਵਾਸਤਿਕ ਬਣਵਾ ਲਿਆ।
ਹੂੰ
ਤੇ ਮਤਲਬ ਉਹਨਾਂ ਨੇ ਇਸ ਗੱਲ ਤੇ ਗੌਰ ਹੀ ਨਹੀਂ ਕੀਤਾ ਕਿ ਇਹ ਮੌਕੇ, ਇਹ ਤਰੱਕੀ ਕਿਸ ਮਹਾਨ ਸ਼ਖਸੀਅਤ ਦੇ ਸੰਘਰਸ਼ ਸਦਕਾ ਮਿਲੀ ਹੈ।
ਤੇ ਦੇਖੋ, ਇੱਥੇ ਉਹ ਇਸ ਅਗਿਆਨਤਾ ਦਾ ਕਾਰਨ ਸਿਰਫ ਆਪਣੇ ਆਪ ਨੂੰ ਨਹੀਂ ਮੰਨਦੇ।
ਅੱਛਾ।
ਹਾਂ, ਉਹ ਜ਼ਿਆਦਾ ਜ਼ੋਰ ਇਸ ਗੱਲ ਤੇ ਦਿੰਦੇ ਨੇ ਕਿ ਸਾਡੇ ਵਿੱਦਿਅਕ ਢਾਂਚੇ 'ਚ ਹੀ ਕਮੀ ਸੀ। ਉਹ ਕਹਿੰਦੇ ਨੇ ਕਿ ਸਕੂਲ ਤੋਂ ਲੈ ਕੇ ਕਾਲਜ ਤੱਕ ਕਿਸੇ ਸਿਲੇਬਸ 'ਚ ਬਾਬਾ ਸਾਹਿਬ ਬਾਰੇ, ਉਹਨਾਂ ਦੇ ਕੰਮ ਬਾਰੇ ਕੋਈ ਖਾਸ ਪਾਠ ਹੈ ਹੀ ਨਹੀਂ ਸੀ।
ਯਾਨੀ ਕਿ ਜਾਣਕਾਰੀ ਦਾ ਸਰੋਤ ਹੀ ਗਾਇਬ ਸੀ ਪੜ੍ਹਾਈ ਚੋਂ।
ਬਿਲਕੁਲ, ਤੇ ਇਸੇ ਕਰਕੇ ਉਹ ਕਹਿੰਦੇ ਨੇ ਸਿਰਫ ਮੈਂ ਨਹੀਂ, ਮੇਰੇ ਵਰਗੇ ਲੱਖਾਂ ਲੋਕ ਆਪਣੇ ਇਸ ਅਹਿਮ ਇਤਿਹਾਸ ਤੋਂ ਵਾਂਝੇ ਰਹਿ ਗਏ।
ਤਾਂ ਫਿਰ ਇਸ ਕਮੀ ਨੂੰ ਪਛਾਣ ਕੇ ਉਹ ਕੋਈ ਹੱਲ ਵੀ ਸੁਝਾਉਂਦੇ ਨੇ?
ਹਾਂਜੀ ਹਾਂਜੀ, ਉਹਨਾਂ ਦਾ ਇੱਕ ਬੜਾ ਠੋਸ ਸੁਝਾਅ ਹੈ। ਉਹ ਕਹਿੰਦੇ ਨੇ ਕਿ ਜੇ ਬਾਬਾ ਸਾਹਿਬ ਦੇ ਸੰਘਰਸ਼ ਦੀ ਸਹੀ ਪੂਰੀ ਜਾਣਕਾਰੀ ਬਚਪਨ ਤੋਂ ਹੀ, ਮਤਲਬ ਸਕੂਲੀ ਸਿਲੇਬਸ 'ਚ ਪੜ੍ਹਾਈ ਜਾਵੇ, ਤਾਂ ਇਹਦੇ ਦੋ ਵੱਡੇ ਫਾਇਦੇ ਹੋ ਸਕਦੇ ਨੇ।
ਕੀ ਫਾਇਦੇ?
ਇੱਕ ਤਾਂ ਜਿਹੜੇ ਉੱਚ ਵਰਗ ਦੇ ਲੋਕ ਨੇ, ਉਹ ਸ਼ਾਇਦ ਸਮਝ ਸਕਣਗੇ ਕਿ ਉਹਨਾਂ ਦੇ ਪੁਰਖਿਆਂ ਨੇ ਇਤਿਹਾਸ 'ਚ ਕੀ ਗਲਤੀਆਂ ਕੀਤੀਆਂ, ਕੀ ਭੇਦਭਾਵ ਕੀਤਾ।
ਹੂੰ ਹੂੰ ਹਾਂ
ਤੇ ਇਸ ਨਾਲ ਅ, ਹੰਕਾਰ ਦੀ ਥਾਂ ਥੋੜੀ ਹਮਦਰਦੀ ਪੈਦਾ ਹੋ ਸਕਦੀ ਹੈ।
ਹੂੰ ਇਹ ਤਾਂ ਹੈ।
ਤੇ ਦੂਜਾ
ਤੇ ਦੂਜਾ, ਜਿਹੜਾ ਸ਼ਾਇਦ ਹੋਰ ਵੀ ਜ਼ਰੂਰੀ ਹੈ, ਕਿ ਐਸਸੀ ਸਮਾਜ ਦੇ ਲੋਕਾਂ 'ਚ, ਖਾਸ ਕਰਕੇ ਨਵੀਂ ਪੀੜ੍ਹੀ 'ਚ, ਜਿਹੜੀ ਜਾਤੀ ਕਰਕੇ ਇੱਕ, ਕੀ ਕਹਿੰਦੇ ਆ, ਹੀਨ ਭਾਵਨਾ ਆ ਜਾਂਦੀ ਹੈ, ਉਹ ਘਟੇਗੀ।
ਹੂੰ ਹੂੰ ਇਨਫੀਰੀਓਰਿਟੀ ਕੰਪਲੈਕਸ।
ਹਾਂ।
ਹਾਂ।
ਬਿਲਕੁਲ।
ਉਹਦੀ ਥਾਂ ਤੇ ਸਵੈਮਾਨ ਵਧੇਗਾ, ਬਰਾਬਰੀ ਦੀ ਭਾਵਨਾ ਆਵੇਗੀ।
ਹੂੰ।
ਉਹਨਾਂ ਦਾ ਮੰਨਣਾ ਹੈ ਕਿ ਇਸ ਨਾਲ ਇੱਕ ਬਿਹਤਰ ਭਾਰਤੀ ਸਮਾਜ ਬਣ ਸਕਦਾ।
ਮਤਲਬ ਸਿੱਖਿਆ ਨੂੰ ਸਮਾਜਿਕ ਬਦਲਾਅ ਲਈ ਵਰਤਣ ਦੀ ਗੱਲ ਹੈ।
ਤੇ ਇਹ ਬਦਲਾਅ ਉਹਨਾਂ ਦੀ ਆਪਣੀ ਜ਼ਿੰਦਗੀ 'ਚ ਵੀ ਆਇਆ ਫਿਰ।
ਹਾਂਜੀ, ਬਿਲਕੁਲ।
ਹੂੰ।
ਦੋ ਹਜ਼ਾਰ ਸਤਾਰਾਂ ਚ ਜਦੋਂ ਰਿਟਾਇਰ ਹੋਏ, ਉਹਨਾਂ ਨੇ ਇਸ ਕਮੀ ਨੂੰ ਬਹੁਤ ਡੂੰਘਾਈ ਨਾਲ ਮਹਿਸੂਸ ਕੀਤਾ।
ਹੂੰ। ਅੱਛਾ।
ਭਾਵੇਂ ਉਹ ਪਹਿਲਾਂ ਵੀ ਬਾਬਾ ਸਾਹਿਬ ਦੇ ਨਾਂ ਤੇ ਹੋਣ ਵਾਲੇ ਸਮਾਗਮਾਂ 'ਚ ਜਾਂਦੇ ਸੀ, ਪਰ ਕਹਿੰਦੇ ਨੇ ਕਿ ਖੁਦ ਉਹਨਾਂ ਦੀਆਂ ਲਿਖਤਾਂ ਕਦੇ ਨਹੀਂ ਸੀ ਪੜ੍ਹੀਆਂ।
ਹੂੰ। ਓਹ, ਇਹ ਰਿਟਾਇਰਮੈਂਟ ਤੋਂ ਬਾਅਦ ਫਿਰ ਉਹਨਾਂ ਨੇ ਬਾਕਾਇਦਾ ਬਾਬਾ ਸਾਹਿਬ ਦੀਆਂ ਕਿਤਾਬਾਂ, ਉਹਨਾਂ ਦੇ ਭਾਸ਼ਣ ਪੜ੍ਹਨੇ ਸ਼ੁਰੂ ਕੀਤੇ। ਉਹਨਾਂ ਦਾ ਪੰਜਾਬੀ ਹਿੰਦੀ 'ਚ ਅਨੁਵਾਦ ਕਰਨਾ ਸ਼ੁਰੂ ਕੀਤਾ।
ਤੇ ਉਹ ਪੇਪਰ ਵਾਲੀ ਗੱਲ?
ਹਾਂ, EQUALITY AND JUSTICE ਨਾਂ ਦਾ ਇੱਕ ਪੇਪਰ ਵੀ ਸ਼ੁਰੂ ਕੀਤਾ ਤਾਂ ਕਿ ਇਹ ਗਿਆਨ ਹੋਰ ਲੋਕਾਂ ਤੱਕ ਪਹੁੰਚ ਸਕੇ।
ਤੇ ਉਹ ਇਹ ਸਾਰਾ ਕੰਮ, ਮਤਲਬ ਪੜ੍ਹਨਾ, ਅਨੁਵਾਦ ਕਰਨਾ, ਖੁਦ ਕਰਨਾ ਪਸੰਦ ਕਰਦੇ ਨੇ?
ਹਾਂ, ਇਹ ਬੜੀ ਖਾਸ ਗੱਲ ਹੈ। ਕਈਆਂ ਨੇ ਉਹਨਾਂ ਨੂੰ ਕਿਹਾ ਵੀ ਕਿ ਅਸੀਂ ਮਦਦ ਕਰ ਦਿੰਦੇ ਹਾਂ, ਪਰ ਉਹ ਕਹਿੰਦੇ ਨੇ ਕਿ ਨਹੀਂ, ਮੈਂ ਖੁਦ ਕਰਾਂਗਾ।
ਕਿਉਂ?
ਉਹਨਾਂ ਦਾ ਮੰਨਣਾ ਹੈ ਕਿ ਜਦੋਂ ਤੁਸੀਂ ਖੁਦ ਖੋਜ ਕਰਦੇ ਹੋ, ਪੜ੍ਹਦੇ ਹੋ, ਲਿਖਦੇ ਹੋ, ਤਾਂ ਜਿਹੜਾ ਸਿੱਖਣ ਦਾ ਅਨੁਭਵ ਮਿਲਦਾ ਹੈ, ਉਹ ਬਹੁਤ ਕੀਮਤੀ ਹੁੰਦਾ। ਉਹ ਉਸ ਅਨੁਭਵ ਤੋਂ ਵਾਂਝੇ ਨਹੀਂ ਰਹਿਣਾ ਚਾਹੁੰਦੇ। ਉਹਨਾਂ ਲਈ ਬਾਬਾ ਸਾਹਿਬ ਦੀਆਂ ਲਿਖਤਾਂ ਇੱਕ ਖਜ਼ਾਨੇ ਵਾਂਗ ਨੇ, ਜਿਸ ਨੂੰ ਉਹ ਆਪ ਖੋਜਣਾ ਚਾਹੁੰਦੇ ਨੇ।
ਤਾਂ ਫਿਰ ਇਸ ਸਾਰੀ ਗੱਲਬਾਤ ਦਾ ਅ, ਨਿਚੋੜ ਕੀ ਕੱਢੀਏ? ਇੰਜੀਨੀਅਰ ਚੁੰਬਰ ਦਾ ਸਫ਼ਰ ਸਾਨੂੰ ਇੱਕ ਤਰ੍ਹਾਂ ਨਾਲ ਯਾਦ ਕਰਾਉਂਦਾ ਹੈ ਕਿ ਸਿਰਫ ਮੌਕੇ ਮਿਲ ਜਾਣੇ ਜਾਂ ਤਰੱਕੀ ਕਰ ਲੈਣੀ ਹੀ ਸਭ ਕੁਝ ਨਹੀਂ।
ਹੂੰ, ਬਿਲਕੁਲ।
ਉਹਨਾਂ ਮੌਕਿਆਂ ਪਿੱਛੇ ਦਾ ਇਤਿਹਾਸ ਕੀ ਹੈ, ਸੰਘਰਸ਼ ਕੀ ਹੈ, ਵਿਚਾਰਧਾਰਾ ਕੀ ਹੈ, ਇਹ ਸਮਝਣਾ ਵੀ ਬਹੁਤ ਜ਼ਰੂਰੀ ਹੈ, ਨਾ ਸਿਰਫ ਆਪਣੇ ਸਵੈਮਾਨ ਲਈ, ਸਗੋਂ ਇੱਕ ਚੰਗੇ ਬਰਾਬਰ ਦੇ ਸਮਾਜ ਲਈ ਵੀ।
ਸਹੀ ਗੱਲ ਹੈ, ਤੇ ਸਿੱਖਿਆ ਦਾ ਰੋਲ ਇਸ 'ਚ ਬਹੁਤ ਅਹਿਮ ਹੈ, ਜਿਵੇਂ ਉਹਨਾਂ ਨੇ ਕਿਹਾ ਹੈ।
ਹਾਂਜੀ।
ਪਰ ਇਹ ਗੱਲ ਸਾਨੂੰ ਇੱਕ ਹੋਰ ਵੱਡੇ ਸਵਾਲ ਵੱਲ ਵੀ ਲੈ ਜਾਂਦੀ ਹੈ, ਨਹੀਂ?
ਕਿਹੜੇ ਸਵਾਲ ਵੱਲ?
ਜਿਵੇਂ ਚੁੰਬਰ ਨੇ ਬਾਬਾ ਸਾਹਿਬ ਬਾਰੇ ਜਾਣਕਾਰੀ ਦੀ ਘਾਟ ਦੀ ਗੱਲ ਕੀਤੀ ਸਿੱਖਿਆ ਪ੍ਰਣਾਲੀ 'ਚ, ਕੀ ਸਾਡੇ ਇਤਿਹਾਸ 'ਚ ਹੋਰ ਵੀ ਅਜਿਹੀਆਂ ਸ਼ਖਸੀਅਤਾਂ ਜਾਂ ਘਟਨਾਵਾਂ ਜਾਂ ਵਿਚਾਰਧਾਰਾਵਾਂ ਹੋ ਸਕਦੀਆਂ ਨੇ ਜਿਨ੍ਹਾਂ ਬਾਰੇ ਆਮ ਜਾਣਕਾਰੀ ਦੀ ਕਮੀ ਸਾਡੇ ਅੱਜ ਦੇ ਸਮਾਜਿਕ ਵਤੀਰੇ ਨੂੰ, ਵੰਡੀਆਂ ਨੂੰ ਅਣਜਾਣੇ 'ਚ ਹੀ ਪ੍ਰਭਾਵਿਤ ਕਰ ਰਹੀ ਹੋਵੇ?
ਹੂੰ, ਸੋਚਣ ਵਾਲੀ ਗੱਲ ਹੈ।
ਹਾਂ, ਤੇ ਜੇ ਉਹ ਜਾਣਕਾਰੀ ਜਿਹੜੀ ਕਿਤੇ ਗੁਆਚ ਗਈ ਹੈ ਜਾਂ ਨਜ਼ਰਅੰਦਾਜ਼ ਹੋ ਗਈ ਹੈ, ਉਸ ਨੂੰ ਸਹੀ ਤਰੀਕੇ ਨਾਲ ਸਿਲੇਬਸ ਦਾ ਹਿੱਸਾ ਬਣਾਇਆ ਜਾਵੇ, ਤਾਂ ਸਾਡੇ ਸਮਾਜ ਤੇ ਉਸ ਦਾ ਕੀ ਅਸਰ ਪੈ ਸਕਦਾ? ਇਹ ਇੱਕ ਸਵਾਲ ਹੈ ਜਿਸ ਤੇ ਸਾਨੂੰ ਸਾਰਿਆਂ ਨੂੰ ਵਿਚਾਰ ਕਰਨਾ ਚਾਹੀਦਾ ਹੈ।